ਸਰੂਪ ਸਾਹਿਬ, ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਪਵਿੱਤਰ ਸਰੀਰਾਂ ਸਰੀਰਾਂ ਸਸਕਾਰ ਕੀਤਾ ਗਿਆ। ਗੁਰਦੁਆਰਾ ਜੋਤੀ ਸਰੂਪ ਸਾਹਿਬ ਇਸ ਸਥਾਨ ਤੇ। ਸੋ ਆਹ ਦੇਖ ਸਕਦੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਦਰਬਾਰ ਹਾਲ। ਸੰਗਤਾਂ ਦਾ ਸੰਗਤ ਹਾਂ ਸੰਗਤਾਂ ਦਰਸ਼ਨ ਕਰ ਰਹੀਆਂ, ਦੇਖੋ ਦੇਖੋ ਕਰੋ ਦਰਸ਼ਨ। ਹਾਂ, ਇਹ ਇਹ ਜੀ ਇਹ ਜੀ ਠੰਡਾ ਬੁਰਜ, ਜਿੱਥੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ, ਕਿਉਂਕਿ ਪੋਹ ਦਾ ਮਹੀਨਾ ਅਤਿ ਸਾਹਿਬ ਦੀ ਪਵਿੱਤਰ ਸ਼ਿੰਗਾਰੇ ਦਾਦੀ ਨੇ ਰੀਝਾਂ ਲਾ ਕੇ ਇੱਥੇ ਬੰਨੇ ਸਿਰ ਦਸਤਾਰੇ ਆਪਣੇ ਸੋਲਾਂ ਸਾਲਾਂ ਨੂੰ ਬੁੱਢੜੀ ਮਾਂ ਗੁਰੂ ਗੋਬਿੰਦ ਸਿੰਘ ਕੋਰੇ ਛੋਟੇ ਲਾਲਾਂ ਨੂੰ। ਇਹ ਇੱਥੇ ਸਾਰੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸੰਗਤਾਂ ਦਾ ਹੜ੍ਹ, ਕਿ ਸ਼ਹੀਦਾਂ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਨੇ। ਚਾਰ ਚੁਫੇਰੇ ਦੇਖੋ ਸਾਰੇ ਸੋ ਅਸੀਂ ਸਾਨੂੰ ਵੀ ਦੱਸ ਨੂੰ ਵੀ ਡਿਊਟੀ ਲੱਗੀ ਸੀ। ਮਹਾਰਾਜ ਨੇ ਸਾਡੇ ਤੇ ਵੀ ਕਿਰਪਾ ਕੀਤੀ ਕਿ ਟੁੱਠਾ ਸਾਡੇ ਵੀ ਇੱਥੇ ਜਿਹੜੇ ਆ ਚੰਗੇ ਭਾਗ ਕੇ ਸਾਨੂੰ ਇਸ ਜਗ੍ਹਾ ਦੇ ਦਰਸ਼ਨ ਹੋਏ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਾਰੇ ਸ਼ਹੀਦਾਂ ਸਿੰਘ ਰਲ ਕੇ ਆਪਾਂ ਸ਼ਰਧਾ ਦੇ ਫੁੱਲ ਭੇਟ ਕਰੀਏ ਤੇ ਵੱਧ ਤੋਂ ਵੱਧ ਜਪਜੀ ਸਾਹਿਬ, ਚੌਪਈ ਸਾਹਿਬ ਦੇ ਪਾਠ ਕਰਕੇ ਉਹਨਾਂ ਨੂੰ ਆਪਾਂ ਜੋ ਦਕਸ਼ਣੀ ਭੇਟਾ ਸ਼ਰਧਾ ਦੇ ਫੁੱਲ ਇਹ ਭੇਟ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।